ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆ ਜਿਹੜੀ ਤੁਸੀਂ ਨਾਲ ਸਕਰੀਨ ਦੇ ਉੱਪਰ ਫੋਟੋ ਦੇਖ ਰਹੇ ਹੋ ਨਾ, ਇਹ ਬੰਦਾ ਸਾਡੇ ਗਵਾਂਢ ਪਿੰਡ ਦਾ ਆ ਤੇ ਇਹਨੇ ਪੰਜ ਛੇ ਲੱਖ ਦਾ ਫਰਾਡ ਕੀਤਾ ਆ ਇਹਨਾਂ ਨਾਲ। ਇਹ ਮੇਰੇ ਰਿਸ਼ਤੇਦਾਰੀ ਤੋਂ ਮਾਮਾ ਜੀ ਆ, ਸ਼ਰੀਕੇ ਚੋਂ ਹੀ ਆ, ਤੇ ਇਹ ਉਹਨਾਂ ਦਾ ਬੇਟਾ ਆ। ਲਗਭਗ ਪੰਜ ਲੱਖ ਦਾ ਫਰਾਡ ਕੀਤਾ ਆ ਪਿਛਲੇ ਚਾਰ ਕਿੰਨੇ ਦਿਨ ਹੋ ਗਏ ਆ?
ਚਾਰ ਪੰਜ ਦਿਨ ਹੋ ਗਏ ਜੀ।
ਚਾਰ ਪੰਜ ਦਿਨ ਹੋ ਗਏ ਆ। ਤੇ ਪੂਰੀ ਗੱਲ ਕੀ ਆ, ਆਪਾਂ ਇਹਨੂੰ ਪੁੱਛਦੇ ਆ ਹਨਾ, ਕੀ ਫਰਾਡ ਕੀਤਾ ਇਹਨਾਂ ਨਾਲ। ਹਾਂ ਗੁਰਜੰਟ ਸਿੰਘ, ਕੀ ਗੱਲਬਾਤ ਕੀ ਹੋਈ ਆ ਤੇ ਸਾਡੇ ਡਿਟੇਲ 'ਚ ਦੱਸ ਮਾੜਾ ਜਿਹਾ।
ਅਸੀਂ ਗਏ ਸੀ ਗੁਜਰਾਤ ਸੀਜ਼ਨ ਲਾਉਣ ਜੀ।
ਅੱਛਾ।
ਇਹਦਾ ਟਰੈਕਟਰ ਸੀ ਤੇ ਆਪਣੀ ਨਵੀਂ ਮਸ਼ੀਨ ਸੀ।
ਅੱਛਾ।
ਤੇ ਅਸੀਂ ਸਾਂਝੀ ਚਲਾਈ ਸੀ।
ਟਰੈਕਟਰ ਇਹ ਮੁੰਡੇ ਦਾ?
ਟਰੈਕਟਰ ਇਹ ਮੁੰਡੇ ਦਾ ਸੀ ਤੇ ਮਸ਼ੀਨ ਮੇਰੀ ਸੀ।
ਅੱਛਾ।
ਸਾਂਝੀ ਚਲਾਈ ਸੀ।
ਹੂੰ।
ਤੇ ਸਾਂਝੀ ਚਲਾ ਕੇ ਅਸੀਂ ਗਾਂਹ ਸੀਜ਼ਨ ਲਾਇਆ ਗੁਜਰਾਤ 'ਚ।
ਅੱਛਾ।
ਇਹਨੇ ਆਪਾਂ ਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ।
ਅੱਛਾ।
ਵੀ ਡੇਢ ਡੇਢ ਸੌ ਪੌਣੇ ਦੋ ਸੌ ਦੋ ਸੌ ਦੇ ਕਰੀਬ ਟਰਾਲੀ ਬਣੀ ਆ।
ਅੱਛਾ।
ਕੋਈ ਹਿਸਾਬ ਨਹੀਂ ਦਿੱਤਾ। ਤੇ ਉਸ ਤੋਂ ਬਾਅਦ ਅਸੀਂ ਆ ਗਏ ਜੀ ਅਹਿਮਦਾਬਾਦ।
ਜੋ ਵੀ ਮੰਨ ਲਓ ਟਰਾਲੀਆਂ ਬਣਨੀਆਂ ਸੀ ਤੁਹਾਡੀਆਂ ਅੱਧੋ ਅੱਧ ਸੀ?
ਅੱਧੋ ਅੱਧ ਸੀ ਜੀ।
ਤੇਲ?
ਤੇਲ ਵੀ ਅੱਧੋ ਅੱਧ ਸਾਂਝਾ ਸੀਗਾ ਜੀ।
ਅੱਛਾ, ਸਾਰਾ ਕੁਝ ਸਾਂਝਾ।
ਸਾਰਾ ਖਰਚਾ ਕੱਢ ਕੇ ਜੋ ਕਮਾਈ ਸੀ ਆਪਣੀ ਸਾਂਝੀ ਸੀ।
ਅੱਛਾ।
ਤੇ ਇਹਨੇ ਆਪਣਾ ਕੋਈ ਹਿਸਾਬ ਨਹੀਂ ਦਿੱਤਾ, ਜੋ ਵੀ ਉੱਥੋਂ ਬੱਚਤ ਹੋਈ ਆ।
ਹਾਂ।
ਇਹਨੇ ਮਸ਼ੀਨ ਛੱਡ ਕੇ ਅਹਿਮਦਾਬਾਦ।
ਅੱਛਾ।
ਉੱਥੋਂ ਤਾਂ ਆਪਣੇ ਹੈਲਪਰ ਭਜਾਇਆ ਜੀ।
ਹੂੰ।
ਉਹਨਾਂ ਨਾਲ ਲੜ ਕੇ।
ਹੂੰ।
ਇਕੱਲਾ ਡਰਾਈਵਰ ਰਹਿ ਗਿਆ ਜੀ।
ਹੂੰ।
ਡਰਾਈਵਰ ਦੇ ਕੋਲ ਮਸ਼ੀਨ ਛੱਡ ਕੇ ਤੇ ਆਪ ਜਿੰਨੇ ਵੀ ਬੱਚਤ ਹੋਈ ਹੈ ਜੀ, ਉਹ ਲੈ ਕੇ ਪੰਜਾਬ ਆ ਗਿਆ ਜੀ, ਘਰ ਨੂੰ ਆ ਗਿਆ ਜੀ।
ਹੂੰ। ਕਦੋਂ?
ਜਦੋਂ ਅਸੀਂ ਅਹਿਮਦਾਬਾਦ ਆ ਗਏ ਜੀ।
ਕਿੰਨੇ ਕੁ ਦਿਨ ਹੋ ਗਏ?
ਅੱਜ ਤੋਂ ਮਹੀਨਾ ਕੁ ਪਹਿਲਾਂ ਦੀ ਗੱਲ ਹੈ ਜੀ।
ਅੱਛਾ, ਮਹੀਨਾ ਪਹਿਲਾਂ ਦੀ ਗੱਲ ਆ।
ਮਹੀਨਾ ਪਹਿਲਾਂ ਦੀ ਗੱਲ ਹੈ ਜੀ।
ਅੱਛਾ।
ਤੇ ਉਸ ਤੋਂ ਬਾਅਦ ਮਸ਼ੀਨ ਦੇ ਕੋਲੇ ਮੈਂ ਆ ਗਿਆ ਦੋ ਦਿਨਾਂ ਬਾਅਦ ਜੀ।
ਹੂੰ।
ਫਿਰ ਆ ਕੇ ਮੈਂ ਮਸ਼ੀਨ ਚਲਾਈ ਹੈ ਜੀ ਆਪ।
ਅੱਛਾ।
ਸਾਰਾ ਕਰਜ਼ਾ ਆਪ ਲਾਇਆ ਜੀ, ਜਾਣ ਦਾ ਤੇਲ ਲੈ ਕੇ ਦਿੱਤਾ ਸੀ, ਵੀਹ ਹਜ਼ਾਰ ਰੁਪਈਆ ਲੈ ਕੇ ਦਿੱਤਾ ਸੀ ਤੇ ਤੀਹ ਹਜ਼ਾਰ ਤੇ ਟਰੈਕਟਰ ਲੈ ਕੇ ਦਿੱਤਾ ਸੀ ਕਿਰਾਏ ਤੇ ਟਰਾਲੀਆਂ ਢੋਣ ਵਾਸਤੇ।
ਹੂੰ। ਹੂੰ। ਹੂੰ।
ਉਹਦਾ ਸਾਰਾ ਅੱਸੀ ਪਚਾਸੀ ਹਜ਼ਾਰ ਰੁਪਈਆ ਬਣਦਾ ਸੀਗਾ ਜੀ।
ਅੱਛਾ।
ਉਹ ਕਰਜ਼ਾ ਸਾਰਾ ਮੈਂ ਉਹਦੇ ਹੱਥੀਂ ਇਹ ਮਸ਼ੀਨ ਚਲਾ ਕੇ ਲਾਇਆ ਜੀ।
ਹੂੰ।
ਉਸ ਤੋਂ ਬਾਅਦ ਅਸੀਂ ਪੰਜਾਬ ਨੂੰ ਆਉਂਦੇ ਸੀਗੇ ਜੀ।
ਹੂੰ।
ਤੇ ਪੰਜਾਬ ਨੂੰ ਆਉਂਦੇ ਸਾਰਾ ਆਉਣ ਦਾ ਖਰਚਾ ਮੈਂ ਕੀਤਾ ਜੀ ਆਪਦੇ ਕੋਲੋਂ।
ਅੱਛਾ।
ਤੇ ਅਸੀਂ ਅਬੋਹਰ ਆ ਕੇ ਹਨੂੰਮਾਨਗੜ੍ਹ ਕੋਲੇ ਟੈਂਕੀਆਂ ਭਰਾਈਆਂ ਤੇਲ ਦੀਆਂ ਜੀ।
ਤੇਰੇ ਨਾਲ ਇਕੱਠੇ ਆਏ ਤੁਸੀਂ?
ਇਕੱਠੇ ਆਏ ਹਨੂੰਮਾਨ ਹਨੂੰਮਾਨਗੜ੍ਹ ਤੱਕ ਜੀ।
ਤੁਸੀਂ ਅਲੱਗ ਮਸ਼ੀਨ ਤੇ ਸੀ?
ਮੈਂ ਅਲੱਗ ਆਪਦੇ ਟਰੈਕਟਰ ਤੇ ਸੀਗਾ ਜੀ।
ਇਹ ਅਲੱਗ ਤੇ?
ਇਹ ਅਲੱਗ ਤੇ।
ਅੱਛਾ।
ਮੈਂ ਇਹਦੇ ਟਰੈਕਟਰ ਦੀ ਟੈਂਕੀ ਭਰਾਈ, ਆਪਦੇ ਦੀ ਭਰਾਈ।
ਹੂੰ।
ਉਸ ਤੋਂ ਬਾਅਦ ਇਹ ਅਲੱਗ ਹੋ ਗਿਆ ਜੀ।
ਅੱਛਾ।
ਉਸ ਤੋਂ ਬਾਅਦ ਇਹਨੇ ਆਪਣਾ ਫੋਨ ਨਹੀਂ ਚੱਕਿਆ, ਇਹਨੇ ਫੋਨ ਬੰਦ ਕਰ ਲਿਆ ਜੀ।
ਹੂੰ।
ਨਾ ਇਹ ਮਸ਼ੀਨ ਦਿੰਦਾ ਪਿਆ, ਨਾ ਇਹ ਹਿਸਾਬ ਕਰਦਾ ਪਿਆ।
ਇਹ ਕਿੰਨੇ ਦਿਨ ਹੋ ਗਏ ਆ ਜਦੋਂ ਤੁਸੀਂ ਅਬੋਹਰ, ਜਦੋਂ ਤੁਹਾਡੇ ਨਾਲ ਵੱਖ ਹੋਇਆ?
ਇਹ ਆਪਣੇ ਗਿਆਰਾਂ ਤਰੀਕ ਦੀ ਗੱਲ ਹੈ ਜੀ।
ਗਿਆਰਾਂ ਗਿਆਰਾਂ ਅਪ੍ਰੈਲ ਦੀ।
ਅੱਜ ਪੰਜ ਛੇ ਦਿਨ ਹੋ ਗਏ ਜੀ। ਹਾਂਜੀ।
ਅੱਛਾ, ਤੇ ਇਹਦਾ ਘਰ ਬਾਰ ਕਿੱਥੇ ਆ, ਕੋਈ ਯਾਰ ਪਰਿਵਾਰ ਇਹਦਾ ਮਗਰ?
ਘਰ ਬਾਹਰ ਰਹਿੰਦਾ ਜੀ, ਆਪਣੇ ਘਾਂਗਾ ਖੁਰਦ ਦਾ ਜੀ।
ਅੱਛਾ।
ਹਾਂਜੀ, ਤੇ ਇਹਦਾ ਘਰ ਦੀ ਤੇ ਸਹੁਰੇ ਸਭਰਾਵੀਂ ਆ।
ਹੂੰ।
ਉੱਥੇ ਰਹਿੰਦੀ ਘਰ ਦੀ ਇਹਦੀ, ਇਹਦੇ ਕੋਲ ਮੁੰਡਾ ਆ, ਇਹ ਉੱਥੇ ਆ ਜੀ।
ਅੱਛਾ।
ਤੇ ਘਰੇ ਇਕੱਲੀ ਮਾਂ ਜੀ।
ਮਾਂ ਤੇ ਪਿਓ ਨਹੀਂ ਹੈਗਾ?
ਪਿਓ ਉਹਦਾ ਜੀ ਫਰਾਰ ਹੀ ਹੈ ਜੀ, ਉਹਨੂੰ ਸਾਰਾ ਕੁਝ ਪਤਾ।
ਅੱਛਾ, ਉਹ ਵਿੱਚੇ ਹੀ ਆ ਜਾਣੀ?
ਉਹ ਵਿੱਚ ਹੀ ਹੈ ਜੀ।
ਅੱਛਾ ਅੱਛਾ।
ਹਾਂਜੀ, ਉਹ ਟਰਾਲੀਆਂ ਢੋਣ ਵਾਲਾ ਟਰੈਕਟਰ ਤੇ ਇੱਕ ਮੋਟਰਸਾਈਕਲ ਸੀ ਆਪਣਾ, ਉਹ ਛੱਡ ਕੇ ਘਰੇ ਹੀ ਤੇ ਮਸ਼ੀਨ ਨਹੀਂ ਦਿੰਦੇ ਪਏ।
ਹੂੰ। ਅੱਛਾ ਅੱਛਾ।
ਹਾਂਜੀ, ਉਹਦੇ ਪਿਓ ਕੱਲ੍ਹ ਛੱਡ ਗਿਆ ਜੀ। ਤੇ ਹਾਂਜੀ, ਮਸ਼ੀਨ ਦੇ ਨਾਲ ਹੀ ਸੀ, ਟਰੈਕਟਰ ਟਰਾਲੀ ਦੇ ਵਿੱਚ ਲੋਡ ਸੀਗਾ।
ਮੋਟਰਸਾਈਕਲ ਮਸ਼ੀਨ ਦੇ ਨਾਲ ਹੀ ਸੀ? ਅੱਛਾ ਅੱਛਾ।
ਹਾਂਜੀ।
ਤੇ ਉਹ ਮੋਟਰਸਾਈਕਲ ਮਤਲਬ ਮਤਲਬ ਇਹਦੇ ਪਿਓ ਕੋਲੇ ਆ?
ਹਾਂਜੀ, ਉਹ ਦੇ ਗਏ ਆਪਾਂ ਨੂੰ।
ਅੱਛਾ ਅੱਛਾ।
ਹਾਂਜੀ।
ਮਤਲਬ ਫਿਰ ਇਹਦੇ ਪਿਓ ਦੀ ਮਿਲੀ ਭੁਗਤ ਵਿੱਚ ਹੀ ਆ?
ਹਾਂ, ਸਾਰਾ ਕੁਝ ਵਿੱਚ ਹੀ ਹੈ ਜੀ।
ਰਾਤੀ ਚੌਂਕੀ ਵੀ ਆਇਆ ਸੀ।
ਅੱਛਾ, ਤੇ ਕਿੰਨੇ ਕੁ ਦਾ ਤੁਸੀਂ ਮੰਨਦੇ ਹੋ ਵੀ ਇਹ ਜਿਹੜਾ ਹੋਇਆ ਨੁਕਸਾਨ ਤੁਹਾਡਾ?
ਹਾਂਜੀ। ਅਸੀਂ ਮਸ਼ੀਨ ਲਾ ਲਓ ਸਾਢੇ ਤਿੰਨ ਲੱਖ ਦੀ ਮਸ਼ੀਨ ਆਈ ਤੇ ਡੇਢ ਦੋ ਲੱਖ ਦਾ ਇਹਨੇ ਆਪਣਾ ਉਂਝ ਫਰੋਡ ਕੀਤਾ ਕਮਾਈ ਦਾ ਜੀ।
ਅੱਛਾ, ਯਾਨੀ ਕਿ ਪੰਜ ਲੱਖ ਦਾ ਲਗਭਗ।
ਹਾਂਜੀ, ਪੰਜ ਲੱਖ ਦਾ, ਹਾਂਜੀ ਹੈਗਾ ਜੀ।
ਮਤਲਬ ਹੁਣ ਸੀਜ਼ਨ ਹੁਣ ਜਿਹੜਾ ਇਹਨੇ ਮਾਰਤਾ ਸਾਡਾ।
ਅੱਛਾ, ਸੋ ਦੋਸਤੋ, ਇਹ ਵੀ ਕੋਈ ਵਿਚਾਰੇ ਬਹੁਤੇ ਨਹੀਂ ਹੈਗੇ, ਪਰ ਮਾਤੜ ਪਰਿਵਾ- ਪਰਿਵਾਰ ਹੀ ਆ, ਦੋ ਢਾਈ ਕਿੱਲੇ ਪੈਲੀ ਇਹਨਾਂ ਦੀ।
ਸੋ ਇਹ ਬੰਦਾ ਜਿੱਥੇ ਵੀ ਤੁਹਾਨੂੰ ਮਿਲੇ, ਆਪਣੇ ਹੈਗਾ ਤੇ ਪੰਜਾਬ 'ਚ ਹੀ ਆ ਹੁਣ?
ਹਾਂਜੀ, ਪੰਜਾਬ ਫਿਰੋਜ਼ਪੁਰ ਏਰੀਏ 'ਚ ਆ।
ਜੀ ਹਾਂ, ਫਿਰੋਜ਼ਪੁਰ ਏਰੀਏ 'ਚ ਆ। ਇਹਨਾਂ ਲੋਕੇਸ਼ਨ ਕਢਾਈ ਸੀ ਤੇ ਫਿਰੋਜ਼ਪੁਰ ਏਰੀਏ 'ਚ ਮੰਨ ਲਓ ਕਿੱਦਾਂ ਦੀ ਲੋਕੇਸ਼ਨ ਆਈ ਆ?
ਕੱਲ੍ਹ ਦੀ ਹੈ ਜੀ।
ਕੱਲ੍ਹ ਦੀ ਲੋਕੇਸ਼ਨ ਆਈ, ਉਸ ਤੋਂ ਬਾਅਦ ਉਹਨੇ ਨੰਬਰ ਕਰ ਲਏ ਬੰਦ। ਸੋ ਜਿਹੜਾ ਵੀ ਇਹਨਾਂ ਤੋਂ ਮਸ਼ੀਨ ਲਊਗਾ, ਕਿਉਂਕਿ ਇਹ ਇਹਨਾਂ ਨੂੰ ਵੱਖ ਹੋਇਆ, ਮਸ਼ੀਨ ਵੇਚਣ ਦੀ ਨੀਤੀ ਨਾਲ ਵੱਖ ਹੋਇਆ, ਜਿਹੜਾ ਵੀ ਬੰਦਾ ਉਸ ਤੋਂ ਮਸ਼ੀਨ ਖਰੀਦੇਗਾ ਉਹ ਉਨਾ ਹੀ ਜ਼ਿੰਮੇਵਾਰ ਹੋਊਗਾ ਜਿੰਨਾ ਇਹ ਆ, ਕਿ ਨਹੀਂ?
ਹਾਂਜੀ।
ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਿਲਕੁਲ ਠੀਕ ਹੈ।
ਨਾ ਬਸ।
ਬਸ ਯਾਰ ਯਾਰ ਸਾਨੂੰ ਤੁਹਾਡੀ ਮਸ਼ੀਨ ਮਿਲਣੀ ਚਾਹੀਦੀ ਆ।
ਸੋ ਬੇਨਤੀ ਆ ਕਿ ਇਹ ਵੀ ਵਿਚਾਰੇ ਮਾਤੜ ਪਰਿਵਾਰ ਆ, ਇਹ ਮੁੰਡਾ ਨਸ਼ੇੜੀ ਸੀ, ਇਹਨਾਂ ਨੂੰ ਨਹੀਂ ਪਤਾ ਸੀ, ਇਹ ਜਵਾਕ ਕਰਕੇ ਉਹਦੇ ਤੇ ਵਿਸ ਗਿਆ।
ਸਾਨੂੰ ਪਤਾ ਹੀ ਨਹੀਂ।
ਇਹਦਾ ਪਿਓ ਤਾਂ ਬਥੇਰਾ ਸਮਝਾਉਂਦਾ ਸੀ, ਪਰ ਇਹ ਜਵਾਕ ਕਰਕੇ ਉਹ ਤੇ ਵਿਸ ਗਿਆ, ਯਕੀਨ ਕਰ ਬੈਠਾ ਤੇ ਉਹ ਬੰਦੇ ਨੇ ਬੜੀ ਤਗੜੀ ਖੱਚ ਮਾਰੀ ਇਹਨਾਂ ਨਾਲ। ਸੋ ਬੇਨਤੀ ਆ ਕਿ ਵੱਧ ਤੋਂ ਵੱਧ ਯਾਰ ਇਹ ਵੀਡੀਓ ਨੂੰ ਸ਼ੇਅਰ ਕਰੋ, ਜਿੱਥੇ ਵੀ ਇਹ ਬੰਦਾ ਤੁਹਾਨੂੰ ਮਿਲੇ ਜਾਂ ਕਿਸੇ ਨੂੰ ਮਸ਼ੀਨ ਵੇਚਣ ਜਾਵੇ ਜਾਂ ਕਿਸੇ ਨਾਲ ਗੱਲਬਾਤ ਕਰੇ, ਤੇ ਤੁਸੀਂ ਤੁਹਾਨੂੰ ਮੋਬਾਈਲ ਨੰਬਰ ਦਿੰਦੇ ਆ, ਤੁਸੀਂ ਉਸ ਨੰਬਰ ਤੇ ਜ਼ਰੂਰ ਕੰਟੈਕਟ ਕਰਿਓ। ਹੱਥ ਜੋੜ ਕੇ ਬੇਨਤੀ ਆ, ਆਪਣਾ ਮੋਬਾਈਲ ਨੰਬਰ ਬੋਲ ਦਿਓ ਮਾੜਾ ਜਿਹਾ।
ਅਠਾਨਵੇਂ ਸੱਤ ਅਠਾਈ ਬਾਈ ਚਾਰ ਸੰਤਾਲੀ।
ਫੇਰ ਇੱਕ ਵਾਰੀ ਬੋਲ ਦਿਓ।
ਅਠਾਨਵੇਂ ਸੱਤ ਅਠਾਈ ਤੇ ਬਾਈ ਚਾਰ ਸੰਤਾਲੀ।
ਅਠਾਨਵੇਂ ਸੱਤ ਅਠਾਈ ਬਾਈ ਚਾਰ ਸੰਤਾਲੀ।
ਬਾਈ ਚਾਰ ਸੰਤਾਲੀ।
ਸੋ ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਜਾਂ ਮੇਰਾ ਨੰਬਰ ਨੌਂ ਤਿੰਨ ਇੱਕ ਸੱਤ ਛੇ ਤਿੰਨ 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 ਚਾਰ, ਇਹਦੇ ਤੇ WhatsApp ਚੱਲਦਾ, ਤੇ ਤੁਸੀਂ ਇਹਨਾਂ ਦੋਨਾਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਫੋਨ ਲਾ ਕੇ ਸਾਨੂੰ ਦੱਸ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ।